ਟਰੰਪ ਦੇ ਟੈਰਿਫ ਤੋਂ ਪਹਿਲਾਂ ਕੈਨੇਡਾ 'ਚ ਭਾਰਤੀ ਮੂਲ ਦੇ ਲੋਕਾਂ ਤੋਂ ਖਤਰਨਾਕ ਡਰੱਗ ਫੈਂਟਾਨਾਈਲਸ ਦੀ ਵੱਡੀ ਬਰਾਮਦਗੀ ਹੋਈ ਹੈ। ਹਾਲ ਹੀ 'ਚ ਕੈਨੇਡਾ ਵਿੱਚ ਭਾਰਤੀ ਮੂਲ ਦੇ ਦੋ ਵਿਅਕਤੀ ਫੈਂਟਾਨਾਈਲ ਨਸ਼ੀਲੇ ਪਦਾਰਥ ਦੀ ਵੱਡੀ ਮਾਤਰਾ ਸਮੇਤ ਗ੍ਰਿਫਤਾਰ ਕੀਤੇ ਗਏ ਹਨ। ਕੈਨੇਡਾ ਨੇ ਕਥਿਤ ਤੌਰ ਤੇ ਇਹਨਾਂ ਲੋਕਾਂ ਨੂੰ 8 ਕਿਲੋਗ੍ਰਾਮ ਫੈਂਟਾਨਾਈਲ ਰੱਖਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ, ਜਿਸ ਨਾਲ ਲੱਖਾਂ ਖੁਰਾਕਾਂ ਬਣ ਸਕਦੀਆਂ ਸਨ। ਮੁਲਜ਼ਮਾਂ ਵਿੱਚ 26 ਸਾਲਾ ਸਵਾਤੀ ਨਰੂਲਾ ਅਤੇ 28 ਸਾਲਾ ਕੁੰਵਰਦੀਪ ਸਿੰਘ ਸ਼ਾਮਿਲ ਹਨ। ਉਹਨਾਂ ਤੇ ਕੈਨੇਡਾ ਦੇ ਨਿਯੰਤਰਿਤ ਡਰੱਗਸ ਅਤੇ ਸਬਸਟੈਂਸ ਐਕਟ ਦੇ ਤਹਿਤ ਤਸਕਰੀ ਦੇ ਉਦੇਸ਼ ਲਈ ਨਸ਼ੀਲੇ ਪਦਾਰਥ ਰੱਖਣ ਦੇ ਦੋਸ਼ ਲਗਾਏ ਗਏ ਨੇ। ਦੱਸਣਯੋਗ ਹੈ ਕਿ ਭਾਰਤੀ ਮੂਲ ਦੇ ਇਹਨਾਂ ਲੋਕਾਂ ਦੀ ਗ੍ਰਿਫਤਾਰੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ, ਚੀਨ ਅਤੇ ਮੈਕਸੀਕੋ ਤੋਂ ਆਉਣ ਵਾਲੇ ਸਮਾਨ ਤੇ ਨਵੇਂ ਟੈਰਿਫ ਲਗਾਉਣ ਦੇ ਐਲਾਨ ਤੋਂ ਬਾਅਦ ਹੋਈ ਹੈ। ਫੈਂਟਾਨਿਲ ਉਹਨਾਂ ਕਾਰਨਾਂ ਵਿੱਚ ਇੱਕ ਹੈ ਜਿਨ੍ਹਾਂ ਦਾ ਟਰੰਪ ਨੇ ਆਪਣੀ ਕਾਰਵਾਈ ਲਈ ਹਵਾਲਾ ਦਿੱਤਾ ਸੀ। ਭਾਰਤੀ ਮੂਲ ਦੇ ਇਹਨਾਂ ਲੋਕਾਂ ਦੀ ਗ੍ਰਿਫਤਾਰੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ, ਚੀਨ ਤੇ ਮੈਕਸੀਕੋ ਤੋਂ ਆਉਣ ਵਾਲੇ ਸਮਾਨ ਤੇ ਨਵੇਂ ਟੈਰਿਫ ਲਗਾਉਣ ਦੇ ਐਲਾਨ ਤੋਂ ਪਹਿਲਾਂ ਹੋਈ ਹੈ। ਫੈਂਟਾਨਿਲ ਇੱਕ ਬਹੁਤ ਜ਼ਿਆਦਾ ਨਸ਼ਾ ਕਰਨ ਵਾਲਾ ਸਿੰਥੈਟਿਕ ਓਪੀਓਇਡ ਹੈ, ਜੋ ਹੈਰੋਇਨ ਨਾਲੋਂ ਲਗਭਗ 50 ਗੁਣਾ ਜ਼ਿਆਦਾ ਅਤੇ ਮੋਰਫਿਨ ਨਾਲੋਂ 100 ਗੁਣਾ ਜ਼ਿਆਦਾ ਤਾਕਤਵਰ ਮੰਨਿਆ ਜਾਂਦਾ ਹੈ। ਟਰੰਪ ਦੇ ਟੈਰਿਫਾਂ ਤੋਂ ਇਲਾਵਾ ਫੈਂਟਾਨਿਲ ਵੀ ਖਬਰਾਂ ਵਿੱਚ ਰਿਹਾ, ਕਿਉਂਕਿ ਹਾਲ ਹੀ ਵਿੱਚ ਯੂਐਸ ਦੇ ਇੱਕ ਇਲਜ਼ਾਮ ਵਿੱਚ ਸੂਰਤ ਆਧਾਰਿਤ ਦੋ ਕੰਪਨੀਆਂ ਨੂੰ ਵਿਟਾਮਿਨ ਸੀ ਦੇ ਰੂਪ ਵਿੱਚ ਫੈਂਟਾਨਿਲ ਉਰਗਾਮੀ ਦਾ ਗਲਤ ਲੇਬਲ ਲਗਾਉਣ ਦਾ ਦੋਸ਼ ਲਗਾਇਆ ਗਿਆ ਹੈ। ਟਰੰਪ ਨੇ 2 ਫਰਵਰੀ ਨੂੰ ਸੋਸ਼ਲ ਮੀਡੀਆ ਤੇ ਇੱਕ ਪੋਸਟ ਕੀਤੀ ਸੀ, ਜਿਸ ਵਿੱਚ ਉਹਨਾਂ ਲਿਖਿਆ ਸੀ ਕਿ ਅੱਜ ਮੈਂ ਮੈਕਸੀਕੋ ਤੇ ਕੈਨੇਡਾ ਤੋਂ ਆਯਾਤ ਤੇ 25% ਅਤੇ ਚੀਨ ਤੋਂ ਵਾਧੂ 10% ਟੈਰਿਫ ਲਗਾਇਆ ਹੈ। ਇਹਨਾਂ International Emergency Economic Powers Act ਰਾਹੀਂ ਕੀਤਾ ਗਿਆ, ਕਿਉਂਕਿ ਸਾਡੇ ਨਾਗਰਿਕ ਗੈਰ ਕਾਨੂੰਨੀ ਪਰਦੇਸੀ ਅਤੇ ਫੈਂਟਾਨਿਲ ਸਮੇਤ ਘਾਤਕ ਨਸ਼ੀਲੇ ਪਦਾਰਥਾਂ ਕਾਰਨ ਮੌਤ ਦੇ ਬਹੁਤ ਜੋਖਮ ਵਿੱਚ ਹਨ। ਟਰੰਪ ਨੇ ਅੱਗੇ ਲਿਖਿਆ ਕਿ ਸਾਨੂੰ ਅਮਰੀਕੀਆਂ ਦੀ ਸੁਰੱਖਿਆ ਕਰਨ ਦੀ ਲੋੜ ਹੈ ਅਤੇ ਰਾਸ਼ਟਰਪਤੀ ਦੇ ਤੌਰ ਤੇ ਇਹ ਮੇਰਾ ਫਰਜ਼ ਹੈ ਕਿ ਹਰ ਕਿਸੇ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਮੈਂ ਆਪਣੀ ਮੁਹਿੰਮ ਵਿੱਚ ਵਾਅਦਾ ਕੀਤਾ ਸੀ ਕਿ ਮੈਂ ਗੈਰ ਕਾਨੂੰਨੀ ਪਰਦੇਸੀ ਅਤੇ ਨਸ਼ੀਲੇ ਪਦਾਰਥਾਂ ਦੇ ਹੜ੍ਹ ਨੂੰ ਸਾਡੀਆਂ ਸਰਹੱਦਾਂ ਰਾਹੀਂ ਆਉਣ ਤੋਂ ਰੋਕਾਂਗਾ ਅਤੇ ਅਮਰੀਕੀਆਂ ਨੇ ਇਸ ਲਈ ਭਾਰੀ ਵੋਟਾਂ ਪਾਈਆਂ ਨੇ। ਇੱਕ ਰਿਪੋਰਟ ਮੁਤਾਬਿਕ ਸਵਾਤੀ ਨਰੂਲਾ, ਕੁੰਵਰਦੀਪ ਸਿੰਘ ਨੂੰ 28 ਜਨਵਰੀ ਨੂੰ ਕੈਲਗਰੀ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਅਨੁਸਾਰ ਅਧਿਕਾਰੀਆਂ ਨੇ ਸਵਾਤੀ ਨਰੂਲਾ ਤੇ ਕੁੰਵਰਦੀਪ ਨੂੰ ਆਪਣੀ ਗੱਡੀ ਦੇ ਵਾਧੂ ਟਾਇਰ ਹੇਠਾਂ ਲੁਕੋ ਕੇ ਰੱਖੀ ਹੋਈ ਸੀ। 8 ਕਿਲੋਗ੍ਰਾਮ ਫੈਂਟਾਨਾਈਲ ਬਰਾਮਦ ਹੋਣ ਤੋਂ ਬਾਅਦ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਆਰਸੀਐਮਪੀ ਨੇ ਕਿਹਾ ਕਿ ਮੁਲਜ਼ਮਾਂ ਨੇ ਜਾਂਚ ਵਿੱਚ ਦੱਸਿਆ ਹੈ ਕਿ ਉਹ ਰੈਜੀਨਾ ਜਾ ਰਹੇ ਸਨ। ਆਰਸੀਐਮਪੀ ਦੇ ਬਿਆਨ ਵਿੱਚ ਕਿਹਾ ਗਿਆ ਕਿ ਇਹ ਇੱਕ ਮਹੱਤਵਪੂਰਨ ਫੈਂਟਾਨਾਈਲ ਦੌਰਾ ਹੈ, ਧਿਆਨ ਵਿੱਚ ਰੱਖਿਆ ਕਿ ਫੈਂਟਾਨਿਲ ਦੇ ਕੁਝ ਦਾਣੇ ਸੰਭਾਵੀ ਤੌਰ ਤੇ ਘਾਤਕ ਓਵਰਡੋਜ਼ ਦਾ ਕਾਰਨ ਬਣ ਸਕਦੇ ਨੇ। ਪਿਛਲੇ ਸਾਲ ਨਵੰਬਰ ਵਿੱਚ ਭਾਰਤੀ ਮੂਲ ਦੇ ਇੱਕ ਹੋਰ ਵਿਅਕਤੀ ਸਰੀ ਦਾ ਰਹਿਣ ਵਾਲੇ 31 ਸਾਲਾ ਗੁਰਵਰੁਣ ਮਠਾਰੂ ਨੂੰ 50 ਕਿਲੋਗ੍ਰਾਮ ਕੋਕੀਨ ਜ਼ਬਤ ਕਰਨ ਦੇ ਸਬੰਧ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਅਸੀਂ ਆਪਣੇ ਭਾਈਚਾਰਿਆਂ ਵਿੱਚ ਇਹ ਖਤਰਨਾਕ ਨਸ਼ੀਲੇ ਪਦਾਰਥ ਦੇ ਦਾਖਲੇ ਨੂੰ ਰੋਕ ਦਿੱਤਾ ਹੈ। ਉਮੀਦ ਹੈ ਕਿ ਇਹ ਉਹਨਾਂ ਲੋਕਾਂ ਨੂੰ ਇੱਕ ਸੁਨੇਹਾ ਦੇਵੇਗਾ ਜੋ ਸਾਡੇ ਸੂਬੇ ਵਿੱਚ ਗੈਰ ਕਾਨੂੰਨੀ ਪਦਾਰਥ ਲਿਆਉਣ ਦੀ ਚੋਣ ਕਰਦੇ ਨੇ। ਅਸੀਂ ਆਪਣੇ ਭਾਈਚਾਰਿਆਂ ਵਿੱਚ ਖਤਰਨਾਕ ਨਸ਼ੀਲੇ ਪਦਾਰਥ ਦੇ ਦਾਖਲੇ ਨੂੰ ਰੋਕ ਦਿੱਤਾ ਹੈ। ਉਮੀਦ ਹੈ ਕਿ ਇਹ ਲੋਕਾਂ ਨੂੰ ਇੱਕ ਸੁਨੇਹਾ ਦੇਵੇਗਾ ਕਿ ਸਾਡੇ ਸੂਬੇ ਵਿੱਚ ਵੀ ਜੋ ਵੀ ਗੈਰ ਕਾਨੂੰਨੀ ਪਦਾਰਥ ਲਿਆਉਣਗੇ, ਉਹ ਉਹਨਾਂ ਦੀ ਚੋਣ ਕਰਨਗੇ।